ਐਸੀ ਚਿੰਤਾ ਮੇ ਜੇ ਮਰੈ, ਸਰਪ ਜੋਨ ਬਲ ਬਲ ਉਤਰੈ। ਤੈਨੂੰ ਇੱਕ ਹਾਰਿਆ ਹੋਇਆ ਖਿਡਾਰੀ ਸਮਝ ਕੇ ਵੀ ਵੇਖੋ ਅਕਾਲ ਪੁਰਖ ਨੇ ਇਹਨੂੰ ਭੇਜਿਆ, ਨੌ ਮਹੀਨੇ ਮਾਤਾ ਦੇ ਗਰਭ ਵਿੱਚ ਇਹਦੀ ਰੱਖਿਆ ਕੀਤੀ। ਫਿਰ ਇਹ ਦੇਖੋ ਸਾਰੀ ਉਮਰ ਪਤਾ ਨਹੀਂ ਕੀ ਕੀ ਚਿਤਰਦਾ ਰਿਹਾ, ਇਹਦੇ ਮੁਤਾਬਕ ਸਾਰਾ ਖੇਡ ਵੀ ਨਹੀਂ ਚੱਲਿਆ। ਇਹ ਵੀ ਦੇਖਦਾ ਵੀ ਜੇ ਜੇਬ 'ਚ ਪੈਸੇ ਪਾਏ ਐ, ਕੋਈ ਪਤਾ ਨਹੀਂ ਸ਼ਾਮ ਤੱਕ ਕਿੱਥੇ ਲੱਗ ਜਾਣੇ। ਰੋਜ਼ ਦਾ ਰੋਜ਼ ਇਹਨੂੰ ਸਵੇਰੇ ਜਨਮ ਦਿੱਤਾ, ਸ਼ਾਮ ਨੂੰ ਇਹਨੂੰ ਵੱਖਰਾ ਕਰਕੇ ਦਿਖਾਇਆ ਵੀ ਆਹ ਪਿਆ ਤੇਰਾ ਸਰੀਰ, ਆ ਤੂੰ ਆ ਗਿਆ। ਤੂੰ ਅਸਲ ਇਹ ਹੈ ਜੋ ਨੀਂਦ ਵਿੱਚ ਆਉਣਾ ਉਹ ਤੂੰ ਹੈ। ਉਹ ਬਗਾਨਾ ਜਿਹੜਾ ਛੱਡਦਾ ਹੈ, ਜਿਹੜਾ ਸਵੇਰੇ ਲੈ ਕੇ ਤੁਰਦਾ ਹੈ ਨਾ, ਰੋਜ਼ ਮੌਤ ਦੇ ਕੇ ਦਿਖਾਈ ਇਹਨੂੰ। ਕਦੇ ਦਸ ਘੰਟੇ ਵੱਖਰਾ ਕੀਤਾ, ਅੱਠ ਕੀਤਾ, ਬਾਰਾਂ ਕੀਤਾ, ਦੇਖ ਤੇਰਾ ਕੋਈ ਅਸਤਿਤਵ ਨਹੀਂ ਹੈ। ਫੇਰ ਇਹਨੇ ਉਹ ਬੰਨਣ ਨਹੀਂ ਛੱਡੇ। ਇਹਨੇ ਇੱਕ ਵਾਰ ਵੀ ਨਹੀਂ ਸੋਚਿਆ ਵੀ ਮੈਂ ਆਉਂਦਾ ਕਿੱਥੋਂ ਆ, ਕੀ ਖੇਡ ਹੈ, ਮੈਂ ਜਾਵਾਂ ਕਿਵੇਂ, ਮੈਂ ਹੈਗਾ ਕੌਣ ਆ। ਰਾਤ ਨੂੰ ਵੱਖਰਾ ਕਰ ਦਿੰਦੇ, ਸਵੇਰੇ ਫੇਰ ਵਾੜ ਦਿੰਦੇ ਆ, ਫਿਰ ਸਰੀਰ ਚੱਲ ਪੈਂਦਾ। ਜਿੰਨੀ ਦੇਰ ਤੱਕ ਮੈਂ ਬਾਹਰ ਹੁੰਨਾ, ਇਹ ਖੋਜ ਨਹੀਂ ਕੀਤੀ। ਮਤਲਬ ਧਾਰ ਦੇ ਰਸਤੇ ਤੇ ਚੱਲਦਾ ਰਿਹਾ, ਗੁਰੂ ਕੋਲ ਗਿਆ ਨਹੀਂ, ਪੁੱਛਿਆ ਨਹੀਂ, ਗੁਰਬਾਣੀ ਖੋਲ ਕੇ ਨਹੀਂ ਦੇਖੀ, ਸੰਤਾਂ ਮਹਾਂਪੁਰਸ਼ਾਂ ਨੂੰ ਪੁੱਛਿਆ ਨਹੀਂ ਵੀ ਆਪਣਾ ਅਸਲ ਖੇਡ ਕੀ ਹੈ ਜੀ। ਇਹ ਤਾਂ ਖੇਡ ਅਸੀਂ ਕਰੀ ਜਾਂਦੇ ਹਾਂ, ਖੇਤੀਬਾੜੀ ਇਹ ਤਾਂ ਸਾਰਾ ਕੁਝ ਸਾਨੂੰ ਆਉਂਦਾ, ਘਾਟੇ ਵਾਧੇ।